ਤੇ 28 8 2024 ਨੂੰ ਇੱਕ ਪਰਚਾ ਦਰਜ ਕੀਤਾ ਸੀ ਕਿ ਇੱਥੇ ਮਾਡਰਨ ਸਟੇਟ ਹੈ ਜਿਹਨੂੰ ਗ੍ਰੇਟਰ ਕਲਾਸ ਦੇ ਨੇ ਵੀ ਕੋਤੇ ਲੇਡੀ ਹੈ ਸ਼ਾਮ ਲਤਾ अग्रवाल ਵਾਈਫ ਆਫ ਲੇਟ ਕੇਵਲ ਪਿਸਾ अग्रवाल ਇਹ ਕਹਿੰਦੇ ਦਿੱਲੀ ਗਏ ਸੀ ਉਦੋਂ ਰਖੜੀ ਦੇ ਦਿਨ ਸੀ ਤੇ 15 ਤਰੀਕ ਦੇ ਦਿੱਲੀ ਗਏ ਸੀ ਤੇ ਨੇ ਆਪਣੇ ਨੌਕਰ ਨੂੰ ਕਿਹਾ ਕਿ ਘਰ ਪਤਾ ਕਰੋ ਕਿ ਘਰ ਠੀਕ ਠਾਕ ਹੈ ਉਹਦੇ ਨੌਕਰ ਨੇ 27 ਤਰੀਕ ਨੂੰ ਜਦੋਂ ਬਾਹਰੋਂ ਦੇਖ ਕੇ ਦੱਸਿਆ ਕਿ ਬਈ ਘਰ ਦੇ ਤਾਲੇ ਟੁੱਟੇ ਨੇ ਇਹ ਆ ਗਏ ਅਗਲੇ ਦਿਨ 28 ਨੂੰ 28 ਨੂੰ ਆ ਕੇ ਦੇਖਿਆ ਤੇ ਕਰਦਾ ਸਮਾਨ ਉਪਰ ਖਿਲਰਿਆ ਪਿਆ ਤੇ ਇਹਨਾਂ ਦਾ ਕੀਮਤੀ ਸਮਾਨ ਤੇ ਪਲੱਸ ਕੈਸ਼ ਉਥੋਂ ਮਿਸਿੰਗ ਸੀ ਇਹਨਾਂ ਨੇ ਬੁਲਾਇਆ ਉੱਥੇ ਫਿਰ ਅਸੀਂ ਮੌਕੇ ਤੇ ਗਏ ਸਾਰੇ ਮੈਂ ਵੀ ਗਿਆ ਐਸਐਚਓ ਸਾਹਿਬ ਵੀ ਗਏ ਸਾਰੇ ਮੌਕੇ ਦੇਖਿਆ ਫਿਰ ਅਸੀਂ ਇਹਨਾਂ ਨੇ ਬਾਅਦ ਵਿੱਚ ਆਪਣਾ ਬਿਆਨ ਦਿੱਤਾ ਕਿ ਕਰੀਬ ਉਹਨਾਂ ਦਾ 1200 ਗ੍ਰਾਮ ਸੋਨਾ ਤੇ 15 ਲੱਖ 20 ਲੱਖ ਰੁਪਏ ਉਹਦੇ ਚੋਰੀ ਹੋਇਆ ਤੇ ਕੁਝ ਦਿਨਾਂ ਬਾਅਦ ਫਿਰ ਇਹਨਾਂ ਨੇ ਦੱਸਿਆ ਸਾਨੂੰ ਕਿ ਇਹਨਾਂ ਦੀ ਬੇਟੀ ਤੇ ਬੇਟੀਆਂ ਦਾ ਤੇ ਨੂੰਹ ਦਾ ਵੀ ਜਿਹੜਾ ਸਮਾਨ ਸੀ ਉਹਨੇ ਵਿੱਚ ਕੈਲਕੂਲੇਟ ਕਰਨਾ ਪਲ ਗਿਆ ਤੇ ਕਰੀਬ ਇਹਨਾਂ ਦਾ 3120 ਗ੍ਰਾਮ ਸੋਨਾ ਯਾਨੀ ਕਿ 3 ਕਿਲੋ ਤੋਂ above ਸੋਨਾ ਤੇ 55 ਲੱਖ ਰੁਪਏ ਕੈਸ਼ ਹੈਗਾ ਸੀ ਜਿਹੜਾ ਉੱਥੋਂ ਚੋਰੀ ਹੋ ਗਿਆ ਅਸੀਂ ਇਹਦੇ ਆਪਣੀ ਤਫ਼ਤੀਸ਼ ਸ਼ੁਰੂ ਕੀਤੀ ਜਿਹੜਾ ਇਹਨਾਂ ਦਾ ਡਰਾਈਵਰ ਸੀ ਡਰਾਈਵਰ ਜਿਹੜਾ ਦਿੱਲੀ ਨਾਲ ਗਿਆ ਸੀ ਉਸ ਤੋਂ ਠੀਕ ਨਾ ਆਉਣ ਦੀ وجہ ਨਾਲ ਪਹਿਲੇ ਆ ਗਿਆ ਸੀ ਉਦੋਂ ਵੀ ਤਫ਼ਤੀਸ਼ ਕੀਤੀ ਫਿਰ ਅਗੇ ਕੜੀ ਨਾਲ ਕੜੀ ਜੁੜਦੀ ਗਈ ਤੇ ਫਿਰ ਪਤਾ ਲੱਗਾ ਕਿ ਅੰਮ੍ਰਿਤਸਰ ਦੇ ਜਿਹੜੇ ਬਾਕੀ ਦੇ ਦੋਸ਼ੀ ਨੇ ਅੰਮ੍ਰਿਤਸਰੋਂ ਇੱਥੇ ਆ ਕੇ ਸੀਸੀਟੀਵੀ ਦੇਖ ਕੇ ਅੰਮ੍ਰਿਤਸਰ ਤੋਂ ਆ ਕੇ ਉਹਨਾਂ ਨੇ ਕੀਤੀ ਅਸੀਂ ਆਈਡੈਂਟੀਫਾਈ ਕੀਤੀ ਕਾਲ ਡਿਟੇਲਸ ਨਾਲ ਜਾਂ ਦੂਸਰੇ ਟੈਕਨੀਕਲ ਵਾਲੇ ਹਿਊਮਨ ਇੰਟਰਨਲ ਵੀ ਅਸੀਂ ਉੱਥੇ ਤੱਕ ਪਹੁੰਚੇ ਤੇ ਅਸੀਂ ਫਿਰ ਪਿਛਲੇ ਦਿਨੀ ਇੱਕ ਇਨਾਚੋ ਰਾਜੂ ਪੱਟੀ ਨਾਂ ਦਾ ਇੱਕ ਇਨਾਚੋ ਚੋਰ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਕਰੀਬ ਅਸੀਂ ਕਰੀਬ ਕਿਉਂ ਐਗਜ਼ੈਕਟ ਇੱਕ ਕਿਲੋ ਸੋਨਾ ਬਰਾਮਦ ਕੀਤਾ ਤੇ 7 ਲੱਖ 91000 ਰੁਪਇਆ ਵੀ ਉਹ ਤੋਂ ਅਸੀਂ ਬਰਾਮਦ ਕੀਤਾ ਤੇ ਉਹ ਨਾਲ ਉਹ ਕੋ ਜਿਹੜੀ ਉਹਨੇ ਉਸ ਰਕਮ ਨਾਲ ਕੋਈ 15 ਲੱਖ ਰੁਪਇਆ ਦੱਸਦਾ ਸੀ ਕਿ ਮੇਰੇ ਹਿੱਸੇ ਆਇਆ ਸੀ 15 ਲੱਖ ਦੇ ਵਿੱਚੋਂ 7 ਲੱਖ 91000 ਅਸੀਂ ਬਰਾਮਦ ਕਰ ਲਿਆ ਤੇ 3 ਲੱਖ 10000 ਦੀ ਜਿਹੜੀ ਉਹਨੇ ਸੈਕੰਡ ਹੈਂਡ ਵਰਾਂ ਖਰੀਦੀ ਸੀ ਉਹ ਵੀ ਅਸੀਂ ਬਰਾਮਦ ਕਰ ਲਈ ਇਸੇ ਕੜੀ ਦੇ ਵਿੱਚ ਅੱਗੋਂ ਤਫ਼ਤੀਸ਼ ਚੱਲਦੇ ਹੋਏ ਸਾਨੂੰ ਪਤਾ ਲੱਗ ਗਿਆ ਕਿ ਇਹ ਚੋਰ ਬਾਕੀ ਕਿਹੜੇ ਵਿਅਕਤੀ ਨੇ ਤੇ ਇਹਦੇ ਵਿੱਚ ਹੀ ਅਸੀਂ ਪਰਸੋਂ ਇੱਕ ਹੋਰ ਚੋਰ ਗ੍ਰਿਫਤਾਰ ਕੀਤਾ ਜਿਹੜਾ ਦੀਪਕ ਨਾਂ ਦਾ ਉਹਦੇ ਤੋਂ ਵੀ ਅਸੀਂ 492 ਗ੍ਰਾਮ ਸੋਨਾ ਰਿਕਵਰ ਕੀਤਾ ਤੇ ਉਹਦੇ ਕੋਲੋਂ ਅਸੀਂ 8 ਲੱਖ ਕੈਸ਼ ਵੀ ਬਰਾਮਦ ਕੀਤਾ ਤੇ ਇਹਨਾਂ ਵੱਲੋਂ ਮੌਕੇ ਤੇ ਜਿਹੜੀ ਕਾਰ ਵਰਤੀ ਗਈ ਸੀ ਜਿਹੜੀ ਇਥੋਂ ਲੈ ਕੇ ਗਈ ਸੀ ਉਹ ਵੀ ਸੀਸੀਟੀਵੀ ਦੇ ਵਿੱਚ ਵੀ ਸਾਰਾ ਕੁਝ ਆ ਚੁੱਕਾ ਹੈ ਉਹ ਵੀ ਅਸੀਂ ਬਰਾਮਦ ਕਰ ਲਈਏ ਆ ਵੈਸੇ ਮੈਨ ਜਾ ਕੇ ਤਾਂ ਉਥੋਂ ਹੀ ਚੱਲੀ ਹੈ ਗੱਲ ਡਰਾਈਵਰ ਦੀ ਡ라이ਵਰ ਵੀ ਗ੍ਰਿਫਤਾਰ ਆਇਆ ਤੇ ਉਹ ਜਿਹੜਾ ਰਾਜੂ ਪਟੇਲ ਦਾ ਪਹਿਲਾ ਗ੍ਰਿਫਤਾਰ ਉਹ ਵੀ ਇਸ ਵੇਲੇ ਮੌਜੂਦ ਹੈ ਜੀ કુલ ਕਿੰਨੇ ਇਸ ਦੇ ਵਿੱਚ ਕੋਈ ਗ੍ਰਿਫਤਾਰ ਗ੍ਰਿਫਤਾਰੀਆਂ ਦਾ ਚ ਤਿੰਨ ਹੋ ਚੁੱਕੀਆਂ ਨੇ ਰਾਜੀ ਪਟੇਲ ਦੇ ਨਾਲ ਹੋਰ ਵੀ ਪਰਮਦਰ ਨਾ ਨਹੀਂ ਪੂਰਨ ਹੀ ਪਰ ਇਹ ਹੈ ਕਿ ਇਹ ਸਾਰੇ ਤੇ ਜਿਹੜੇ ਵੀ ਆਪਣੇ ਡਰਾਈਵਰ ਨੂੰ ਛੱਡ ਕੇ ਜਿਹੜੇ ਦੂਸਰੇ ਫੜੇ ਨੇ ਇਹ ਨਸ਼ੇ ਦੇ ਬੜੇ ਆਦੀ ਨੇ ਇਹ ਕਾਫੀ ਹੈਵੀ ਮਾਤਰਾ ਚ ਜਿਹੜੀ ਨਸ਼ਾ ਕੰਜ਼ੂਮ ਕਰਦੇ ਆ